ਪਰਲ ਚਿੱਟ ਫ਼ੰਡ ਕੰਪਨੀ ਦੇ ਪੀੜਤ ਨਿਵੇਸ਼ਕਾਂ ਅਤੇ ਏਜੰਟਾਂ ਵੱਲੋਂ ਇਨਸਾਫ਼ ਦੀ ਆਵਾਜ਼ ਜਥੇਬੰਦੀ ਦੇ ਕੌਮੀ ਪ੍ਰਧਾਨ ਮਹਿੰਦਰਪਾਲ ਸਿੰਘ ਦਾਨਗੜ੍ਹ ਦੀ ਅਗਵਾਈ ਹੇਠ ਅੱਜ ਦਾਣਾ ਮੰਡੀ ਗਿੱਲ ਰੋਡ ਲੁਧਿਆਣਾ ਵਿਖੇ ਸੂਬਾ ਸਰਕਾਰ ਖਿਲਾਫ਼ ਰੋਹ ਭਰਪੂਰ ਰੈਲੀ ਕੀਤੀ ਗਈ। ਇਸ ਰੈਲੀ ਸੰਬੰਧੀ ਉਹਨਾਂ ਸਰਕਾਰ ਨੂੰ ਕੀ ਅਪੀਲ ਕੀਤੀ, ਆਓ ਉਹਨਾਂ ਦੀ ਜ਼ੁਬਾਨੀ ਸੁਣੀਏ।
Recent Times ਤੋਂ ਮੈਂ ਪ੍ਰਦੀਪ ਮਿੱਤਲ, ਡਿਸਟ੍ਰਿਕਟ ਇੰਚਾਰਜ ਬਰਨਾਲਾ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਵਿੱਚ, ਜੋ ਪਰਲ ਪੀੜਤਾਂ ਵੱਲੋਂ ਰੋਸ ਰੈਲੀ ਰੱਖੀ ਗਈ ਹੈਗੀ। ਇੱਥੇ ਅਸੀਂ ਅੱਜ ਵਿਸ਼ਾਲ ਇਕੱਠ ਦੇ ਵਿੱਚ ਪਹੁੰਚੇ ਹੈਗੇ ਆਂਗੇ, ਜਿੱਥੇ ਮੈਂ ਕੌਮੀ ਪ੍ਰਧਾਨ ਮਹਿੰਦਰਪਾਲ ਸਿੰਘ ਜੀ ਦਾਨਗੜ੍ਹ ਵੱਲੋਂ ਇਹ ਜਿਹੜੀ ਰੋਸ ਰੈਲੀ ਰੱਖੀ ਗਈ ਸੀ, ਜਿਹਨੂੰ ਲੋਕਾਂ ਨੇ ਪਹੁੰਚ ਕੇ ਸਫਲ ਕੀਤਾ।
ਸਭ ਤੋਂ ਪਹਿਲਾਂ ਇਸ ਚੈਨਲ ਰਾਹੀਂ ਸੁਣ ਰਹੀਆਂ ਸੰਗਤਾਂ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੁਧਿਆਣਾ ਵਿਖੇ ਗਿੱਲ ਚੌਂਕ, ਗਿੱਲ ਰੋਡ, ਦਾਣਾ ਮੰਡੀ ਵਿਖੇ ਸ਼ਕਤੀ ਪ੍ਰਦਰਸ਼ਨ ਦੇ ਵਿੱਚ ਮਹਿੰਦਰਪਾਲ ਸਿੰਘ ਦਾਨਗੜ੍ਹ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਇਕੱਠ ਕੀਤਾ, ਜਿਹਦੇ ਵਿੱਚ ਇਲਾਕੇ ਦੀਆਂ, ਪੰਜਾਬ ਦੀਆਂ ਸਾਰੀਆਂ ਹੀ ਸੰਗਤਾਂ ਨੇ, ਪਰਲ ਪੀੜਤ ਭੈਣਾਂ ਤੇ ਭਰਾਵਾਂ ਨੇ ਸਹਿਯੋਗ ਦਿੱਤਾ। ਮੈਂ ਦੱਸ ਦੇਣਾ ਚਾਹੁੰਦਾ ਹਾਂ ਚੈਨਲ ਦੇ ਰਾਹੀਂ ਕਿ ਇੱਥੇ 5000 ਤੋਂ ਉੱਤੇ ਦਾ ਇਕੱਠ, ਜੋ ਕਿ ਸਰਕਾਰਾਂ ਨੂੰ ਸ਼ਕਤੀ ਪ੍ਰਦਰਸ਼ਨ ਦਿਖਾਉਂਦਾ ਹੋਇਆ, ਸਰਕਾਰਾਂ ਨੂੰ ਚੇਤਾਵਨੀ ਦਿੰਦਾ ਹੋਇਆ ਇਹ ਅਨਾਉਂਸ ਕਰਦਾ ਹੈ ਕਿ ਆਉਣ ਵਾਲੇ ਸਮੇਂ ਅੰਦਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜੇਕਰ ਪਰਲ ਪੀੜਤਾਂ ਦੀ ਆਵਾਜ਼ ਨੂੰ ਬੁਲੰਦ ਨਾ ਕੀਤਾ ਗਿਆ, ਸਰਕਾਰਾਂ ਨੇ ਕੋਈ ਸਹਿਯੋਗ ਨਾ ਕੀਤਾ, ਤਾਂ ਇਹ ਜੋ ਭਰਵਾਂ ਇਕੱਠ ਸ਼ਕਤੀ ਪ੍ਰਦਰਸ਼ਨ ਸੀ, ਇਹ ਵੋਟ ਨੂੰ ਚੋਟ ਦੀ ਮਾਰ ਮਾਰ ਕੇ ਪਛਾਂਹ ਸੁੱਟੇਗਾ। ਇਸ ਕਰਕੇ ਸਾਰੀਆਂ ਹੀ ਸਰਕਾਰਾਂ ਦੇ ਬੇਨਤੀ ਹੈ ਕਿ ਤੁਸੀਂ ਸਾਡੇ ਸ਼ਕਤੀ ਪ੍ਰਦਰਸ਼ਨ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਇਸ ਪੈਸੇ ਨੂੰ ਵਾਪਸੀ ਵਿੱਚ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਜਾਬ ਦੇ 10 ਲੱਖ ਪਰਲ ਕੰਪਨੀ ਦੇ ਪੀੜਤ ਪਰਿਵਾਰਾਂ ਦੇ ਨੁਮਾਇੰਦਿਆਂ ਵੱਲੋਂ ਅੱਜ ਲੁਧਿਆਣੇ 'ਚ ਇੱਕ ਮੀਟਿੰਗ ਕੀਤੀ ਹੈ। ਇਹਦਾ ਸਮੇਂ ਦੀਆਂ ਜਿਹੜੀਆਂ ਮੌਜੂਦਾ ਰਾਜਨੀਤਿਕ ਪਾਰਟੀਆਂ ਤੇ ਸਰਕਾਰਾਂ ਨੇ, ਉਹਨਾਂ ਨੂੰ ਇੱਕ ਮੈਸੇਜ ਹੈ ਕਿ ਲੋਕ ਸਭਾ ਚੋਣਾਂ 'ਚ ਤੁਹਾਨੂੰ ਵੋਟਾਂ ਚਾਹੀਦੀਆਂ ਨੇ, ਵੋਟ ਇਹ ਲੋਕ ਪਾ ਦੇਣਗੇ, ਪਰ ਇਹਨਾਂ ਦੇ ਮਸਲਿਆਂ ਵੱਲ ਧਿਆਨ ਦਿਓ। ਅੱਜ ਗੱਲ ਚੱਲੀ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਪਰਲ ਦੀਆਂ ਪ੍ਰਾਪਰਟੀਆਂ ਨੇ, ਉਹਨਾਂ ਤੇ ਨਜਾਇਜ਼ ਕਬਜ਼ੇ ਆ, ਉਹਨਾਂ ਸਾਰੇ ਕਬਜ਼ਿਆਂ ਨੂੰ ਹਟਾ ਕੇ ਤੇ ਉਹਨਾਂ ਤੇ 45 ਲਾਈ ਜਾਵੇ ਔਰ ਨਾਲ ਹੀ ਸੁਪਰੀਮ ਕੋਰਟ ਦੇ ਵਿੱਚੋਂ ਜਿਹੜਾ ਹੁਕਮ ਹੋਇਆ ਕਿ ਇਹਨਾਂ ਪ੍ਰਾਪਰਟੀਆਂ ਨੂੰ ਵੇਚ ਕੇ ਲੋਕਾਂ ਦੇ ਪੈਸੇ ਦਿੱਤੇ ਜਾਣ। ਇਸ ਲਈ ਅੱਜ ਇਹ ਲੁਧਿਆਣੇ 'ਚ ਪੰਜਾਬ ਪੱਧਰ ਦੀ ਜਿਹੜੀ ਇਨਸਾਫ ਦੀ ਆਵਾਜ਼ ਦੀ ਟੀਮ ਆ, ਉਹਦਾ ਇਕੱਠ ਹੋਇਆ।